ਮੇਰਾ ਜ਼ਿਆਦਾ ਸਮਾਂ ਭਾਰਤ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਅਠਾਰਾਂ ਤੋਂ ਵੀਹ ਸਾਲ ਦੇ ਬੱਚਿਆਂ ਦੇ ਵਿੱਚ ਬਤੀਤ ਹੋਇਆ ਹੈ। ਕੈਨੇਡਾ ਆ ਕੇ ਵੀ ਮੇਰੀ ਜ਼ਿਆਦਾ ਸਾਂਝ ਬੱਚਿਆਂ ਦੇ ਨਾਲ ਹੀ ਰਹਿੰਦੀ ਹੈ ਤੇ ਮੈਂ ਇੱਕ ਨਿਰਣੇ ਤੇ ਪਹੁੰਚਿਆ ਹਾਂ, ਕਿਸੇ ਦੇਸ਼, ਕਿਸੇ ਕੌਮ ਦਾ ਚੰਗਾ ਤੇ ਮਾੜਾ ਭਵਿੱਖ ਦੇਖਣਾ ਹੋਵੇ ਤਾਂ ਉੱਥੋਂ ਦੇ ਬੱਚਿਆਂ ਦੇ ਵਿਹਾਰ ਵਿੱਚੋਂ ਦੇਖ ਸਕਦੇ ਹੋ। ਜਦੋਂ ਮੈਂ ਭਾਰਤ ਦੇ ਵਿੱਚ ਹੁੰਦਾ ਸੀ ਤੇ ਮੈਂ ਸੁਣਦਾ ਹੁੰਦਾ ਸੀ ਕਿ ਬਾਹਰ ਦੇ ਬੱਚੇ ਕਿਸੇ ਦੀ ਗੱਲ ਸੁਣਦੇ ਨਹੀਂ, ਕਿਸੇ ਦੀ ਗੱਲ ਸਮਝਦੇ ਨਹੀਂ, ਪਰ ਇੱਥੇ ਆ ਕੇ ਮੈਨੂੰ ਬਿਲਕੁਲ ਉਲਟਾ ਅਨੁਭਵ ਹੋਇਆ। ਜਿੰਨੇ ਪਿਆਰ ਦੇ ਨਾਲ ਕੈਨੇਡਾ ਦੇ ਬੱਚੇ ਲੋਕਾਂ ਦੀ ਚੰਗੀਆਂ ਗੱਲਾਂ ਸੁਣਦੇ ਐ, ਸਮਝਦੇ ਐ, ਵਿੱਦਿਆ ਵੱਲ ਇੰਟਰਸਟ ਵਿਖਾਉਂਦੇ ਐ, ਜਿੰਨੇ ਉਹ ਐਕਟਿਵ ਐ, ਜਿੰਨੇ ਇਮਾਨਦਾਰ ਐ, ਉਹਦੇ ਮੁਕਾਬਲੇ ਵਿੱਚ ਸਾਡੇ ਪੰਜਾਬ ਦੇ ਬੱਚੇ, ਮੈਂ ਕਹਿ ਦੇਵਾਂ ਦੁੱਖ ਦੇ ਨਾਲ, ਵਿਗੜੈਲ ਹੀ ਦਿਸੇ ਮੈਨੂੰ, ਕਿਉਂਕਿ ਜੋ ਸਕੂਲਾਂ ਜਾ ਕੇ ਮੈਂ ਤਜਰਬਾ ਕੀਤਾ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਉੱਥੇ ਕੋਈ ਦਿਨ ਇਹੋ ਜਿਹਾ ਨਹੀਂ ਹੁੰਦਾ ਸੀ ਜਦੋਂ ਉਹਨਾਂ ਬੱਚਿਆਂ ਨੂੰ ਪੜ੍ਹਾਉਂਦਿਆਂ ਉਹਨਾਂ ਨਾਲ ਹਾਈਪਰ ਨਾ ਹੋਣਾ ਪਵੇ। ਪਰ ਕੈਨੇਡਾ ਆ ਕੇ ਮੈਨੂੰ ਕਰੀਬ ਇੰਨੇ ਸਮੇਂ ਦੇ ਵਿੱਚ, ਕਈ ਸਾਲਾਂ ਦੇ ਵਿੱਚ ਇੱਕ ਵੀ ਮੌਕਾ ਐਸਾ ਨਹੀਂ ਮਿਲਿਆ ਜਦੋਂ ਮੈਨੂੰ ਕੈਨੇਡਾ ਦੇ ਬੱਚਿਆਂ ਦੇ ਨਾਲ ਗੁੱਸੇ ਦੇ ਵਿੱਚ ਬੋਲਣਾ ਪਵੇ, ਨਾਰਾਜ਼ ਹੋਣਾ ਪਵੇ। ਔਰ ਮੈਂ ਇਹ ਨਤੀਜੇ ਤੇ ਪਹੁੰਚਿਆ ਕਿ ਬੱਚਿਆਂ ਦਾ ਵਿਹਾਰ ਹੀ ਦੱਸ ਦੇਵੇਗਾ ਕਿ ਉਸ ਦੇਸ਼, ਉਸ ਕੌਮ ਦਾ ਭਵਿੱਖ ਚੰਗਾ ਹੋਵੇਗਾ ਜਾਂ ਮਾੜਾ। ਇਸ ਲਈ ਮੇਰਾ ਇਹੀ ਕਹਿਣਾ ਹੈ ਕਿ ਪੰਜਾਬ ਦਾ ਭਵਿੱਖ ਜੇ ਚੰਗਾ ਬਣਾਉਣਾ ਜੇ, ਸਿੱਖ ਕੌਮ ਦਾ ਭਵਿੱਖ ਜੇ ਚੰਗਾ ਬਣਾਉਣਾ ਜੇ, ਤਾਂ ਉਹਨਾਂ ਬੱਚਿਆਂ ਨੂੰ ਚੰਗਾ ਵਿਹਾਰ ਕਰਨਾ ਸਿਖਾਓ। ਵੱਡੀਆਂ ਡਿਗਰੀਆਂ ਦੇ ਨਾਲੋਂ ਉਹ ਜ਼ਿਆਦਾ ਕਾਮਯਾਬ ਹੋਣਗੇ। ਧੰਨਵਾਦ।